ਹੋ ਗਿਆ ਵੀਰ ਜੀ, ਮੈਂ ਬੋਲ ਕੇ ਨਹੀਂ ਦੇਖਿਆ ਸੀ। ਮੈਂ ਛੋਟੇ ਛੋਟੇ ਬੱਚੇ ਆ।
ਛੇ ਬੱਚੇ ਤੁਹਾਡੇ ਹੈ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮੇਰੀ ਭੈਣ ਸਾਨੂੰ ਤੁਰੇ ਜਾਂਦੇ ਨੂੰ ਰੋਕ ਕੇ ਦੱਸਦੀ ਹੈ, ਕਹਿੰਦੀ ਵੀਰ ਜੀ ਸਾਲ ਹੋ ਗਿਆ ਮੈਨੂੰ ਇੱਥੋਂ ਦਵਾਈ ਲੈਂਦੀ ਨੂੰ, ਮੇਰੀ ਆਵਾਜ਼ ਬੰਦ ਹੋ ਗਈ ਸੀ, ਮੈਂ ਬੋਲਦੀ ਨਹੀਂ ਸੀ, ਮੈਂ ਕਦੇ ਇੱਕ ਸਾਲ ਬੋਲ ਕੇ ਨਹੀਂ ਸੀ ਦੇਖਿਆ ਕਦੇ।
3 ਮਹੀਨੇ ਹੋਇਆ ਵੀਰ ਜੀ ਦਵਾਈ ਲੈਣ ਲੱਗੀ ਨੂੰ।
3 ਮਹੀਨੇ ਹੋ ਗਏ ਦਵਾਈ ਲੈਣ ਲੱਗੀ ਨੂੰ, ਤੇ ਹੁਣ ਭੈਣ ਬੋਲਣ ਵੀ ਲੱਗ ਗਈ, ਕਹਿੰਦੀ ਮੈਂ ਹੁਣ ਗੱਲਾਂ ਵੀ ਕਰਦੀ ਆ, ਆਪਦੇ ਬੱਚਿਆਂ ਦੀ ਵੀ ਪਰਵਰਿਸ਼ ਕਰਦੀ ਆ, ਹੁਣ ਮੈਂ ਠੀਕ ਆ। ਕੀ ਨਾਂ ਭੈਣੇ ਤੇਰਾ?
ਰਮਨਦੀਪ ਵੀਰ ਜੀ।
ਰਮਨਦੀਪ ਕੌਰ। ਭੈਣੇ ਰਮਨਦੀਪ, ਜਿਉਂਦੀ ਵਸਦੀ ਰਹਿ, ਤੂੰ ਆਪਣੇ ਬੱਚਿਆਂ ਦੀ ਪਰਵਰਿਸ਼ ਕਰ ਸਕੇ।
ਪਰ ਵੀਰ ਜੀ ਹਜੇ ਮੇਰੇ ਗਲ 'ਚ ਪ੍ਰੋਬਲਮ, ਮੈਂ ਰੋਟੀ ਨਹੀਂ ਖਾਧੀ ਜਾਂਦੀ 2 ਮਹੀਨੇ ਹੋ ਗਏ।
ਕੋਈ ਨਾ ਪੁੱਤ, ਉਹ ਵੀ ਠੀਕ ਹੋ ਜੂ, ਗੁਰੂ ਕਰਨਗੇ ਕਿਰਪਾ, ਭਰੋਸਾ ਰੱਖ। ਸਬਰ ਤੇ ਸੰਤੋਖ ਸਭ ਤੋਂ ਵੱਡੀ ਦਵਾਈ ਆ ਦੁਨੀਆ ਦੀ। ਬਾਕੀ ਦਵਾਈਆਂ ਛੋਟੀਆਂ ਵਾ, ਸਬਰ ਤੇ ਸੰਤੋਖ ਸਭ ਤੋਂ ਵੱਡਾ ਕੈਪਸੂਲ ਆ ਦੁਨੀਆ ਤੇ, ਜਿਹੜਾ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਨਿਜਾਤ ਦਿਵਾਉਂਦਾ। ਬਸ ਸਬਰ ਰੱਖਣਾ, ਭਰੋਸਾ ਰੱਖਣਾ ਤੇ ਸੰਤੋਖ ਰੱਖਣਾ, ਠੀਕ ਆ? ਕੋਈ ਨਾ, ਮਹਾਰਾਜ ਮਿਹਰ ਕਰਨਗੇ।
Thank you ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਉਹਦਾ ਉੱਪਰ ਵਾਲੇ ਦਾ।
ਨਹੀਂ ਵੀਰ ਜੀ, ਤੁਸੀਂ ਜੇ ਇਜਾਜ਼ਤ ਦਿੱਤੀ ਤਾਂ ਮੈਨੂੰ ਦਵਾਈ ਮਿਲੀ, ਨਹੀਂ ਮਿਲਣੀ।
ਨਹੀਂ ਨਹੀਂ, ਕਰੇ ਕਰਾਵੇ ਆਪੇ ਆਪ।
ਮੈਂ ਸਾਲ ਹੋ ਗਿਆ ਸੀ, ਮੈਂ ਕਿਸੇ ਡਾਕਟਰ ਦਾ ਮੂੰਹ ਇਹੋ ਜਿਹਾ ਨਹੀਂ ਜਿਹੜਾ ਨਹੀਂ ਦੇਖਿਆ ਹੋਊ।
ਚਲੋ,
ਸਾਰੇ ਪਾਸੇ ਵੀਰ ਜੀ ਮੈਨੂੰ ਜਵਾਬ ਮਿਲ ਗਿਆ।
ਜਿਉਂਦੀ ਵਸਦੀ ਰਹਿ। waheguru ਜੀ ਕਾ ਖਾਲਸਾ, waheguru ਜੀ।
ਹਾਂਜੀ ਵੀਰ ਜੀ, ਪਹਿਲਾਂ ਮੇਰੇ ਦਰਦ ਹੁੰਦਾ ਹੁੰਦਾ ਸੀਗਾ ਵੀਰ ਜੀ ਛਾਤੀ 'ਚ, ਦਿਲ 'ਤੇ। ਉਸ ਤੋਂ ਬਾਅਦ ਮੇਰੀ ਆਵਾਜ਼ ਚਲੀ ਗਈ, ਸਾਲ ਹੋ ਗਿਆ ਵੀਰ ਜੀ ਮੈਂ ਬੋਲ ਕੇ ਨਹੀਂ ਦੇਖਿਆ ਸੀ। ਹੁਣ 12ਵੇਂ ਮਹੀਨੇ ਦੀ 20 ਤਰੀਕ ਨੂੰ ਮੇਰੀ ਆਵਾਜ਼ ਨਿਕਲੀ ਆ। ਇੱਥੋਂ 3 ਮਹੀਨੇ ਹੋ ਗਏ ਦਵਾਈ ਲੈਂਦਿਆਂ ਨੂੰ ਸਾਨੂੰ। ਹੁਣ ਫਰਕ ਆ ਮੈਨੂੰ, ਹੁਣ ਇਕੱਲੀ ਗਲੇ ਦੀ ਪ੍ਰੋਬਲਮ ਰਹਿ ਗਈ, ਬਾਕੀ ਸਾਰੀ ਸਹੀ ਆ, ਆਵਾਜ਼ ਬਿਲਕੁਲ ਸਹੀ ਆ।
ਮੇਰਾ ਨਾਮ ਪਰਮਜੀਤ ਆ, ਇਹ ਮੇਰੀ ਵਾਈਫ ਹੈ, ਇਹਦਾ ਨਾਮ ਰਮਨਦੀਪ ਕੌਰ ਆ। ਇਹਨਾਂ ਦੇ ਜੀ ਪਹਿਲਾਂ ਤੋਂ ਨਾ ਛਾਤੀ ਦੇ ਵਿੱਚ ਦਰਦ ਹੋ ਰਿਹਾ ਸੀ। ਛਾਤੀ ਦੇ ਦਰਦ ਵਿੱਚ ਫਿਰ ਇਹਨਾਂ ਦੀ ਆਵਾਜ਼ ਬੰਦ ਹੋ ਗਈ। ਬਹੁਤ ਡਾਕਟਰਾਂ ਨੂੰ ਦਿਖਾਇਆ ਪਰ ਸਾਨੂੰ ਕਿਤੋਂ ਆਰਾਮ ਨਹੀਂ ਆਇਆ। ਫਿਰ ਇਹਨਾਂ ਦੀ ਆਵਾਜ਼ ਬੰਦ ਹੋ ਗਈ। ਆਵਾਜ਼ ਬੰਦ ਹੋਣ ਤੋਂ ਬਾਅਦ ਦੇ ਵਿੱਚ ਫਿਰ ਰੋਟੀ ਪਾਣੀ ਵੀ ਖਾਣਾ ਬੰਦ ਹੋ ਗਈ। ਹੁਣ ਤਕਰੀਬਨ ਸਾਨੂੰ 3 ਕੁ ਮਹੀਨੇ ਹੋ ਗਏ ਇੱਥੇ ਆਉਂਦਿਆਂ ਨੂੰ ਮਨੁੱਖਤਾ ਦੀ ਸੇਵਾ ਦੇ ਵਿੱਚ, ਜੋ ਵੀ ਇੱਥੋਂ ਸਾਨੂੰ ਦਵਾਈ ਦਿੰਦੇ ਆ। ਤੇ ਹੁਣ ਇਹਨਾਂ ਦੀ ਆਵਾਜ਼ ਆਈ ਨੂੰ 10 ਕੁ ਦਿਨ ਹੋ ਗਏ। ਆਵਾਜ਼ ਬੋਲਣ ਵਧੀਆ ਲੱਗ ਗਏ, ਸਾਫ਼ ਬੋਲਦੇ ਆ। ਕੋਈ ਮਹਾਰਾਜ ਦੀ ਕਿਰਪਾ ਨਾਲ ਕੋਈ ਰੁਕਾਵਟ ਨਹੀਂ ਹੈਗੀ। ਹੁਣ ਸਿਰਫ ਇਹਨਾਂ ਨੂੰ ਗਲੇ ਦੀ ਪ੍ਰੋਬਲਮ ਰਹਿ ਗਈ। ਹੁਣ ਇਹ ਪ੍ਰਸ਼ਾਦਾ ਪਾਣੀ ਕੁਛ ਵੀ ਨਹੀਂ ਛਕ ਸਕਦੇ ਗੇ, ਸਿਰਫ ਕੋਈ ਮਾੜਾ ਮੋਟਾ ਬ੍ਰੈਡ ਬਰੂਡ ਖਾ ਸਕਦੇ ਆ, ਹੋਰ ਕੁਛ ਨਹੀਂ ਖਾ ਸਕਦੇ ਗੇ। ਤੇ ਸਾਨੂੰ ਇੱਥੇ ਆਉਣ ਨਾਲ ਬਹੁਤ ਜ਼ਿਆਦਾ ਫਰਕ ਪੈ ਗਿਆ, ਜੋ ਕਿ ਮੈਂ ਆਪਦੇ ਪਰਿਵਾਰ ਨਾਲ ਇੱਕ ਸਾਲ ਤੋਂ ਬਾਅਦ ਦੇ ਵਿੱਚ ਹੁਣ ਆਪਦੇ ਪਰਿਵਾਰ ਨਾਲ ਦੁੱਖ ਸੁੱਖ ਸਾਂਝੀ ਕਰਨ ਲੱਗਿਆ ਵਾਂ। ਇੱਕ ਸਾਲ
ਇਹਨਾਂ ਨੂੰ ਕੋਈ ਸਾਈਕੋਲੋਜੀਕਲ ਪ੍ਰੋਬਲਮ ਵੀ ਸੀ?
ਨਹੀਂ ਜੀ, ਜਿਹੜੇ ਡਾਕਟਰ ਕੋਲ ਅਸੀਂ ਜਾਂਦੇ ਸੀ ਨਾ, ਸਾਨੂੰ ਸਾਰੇ ਰਿਪੋਰਟਾਂ ਕਰ ਲੈਂਦੇ ਸੀਗੇ। ਰਿਪੋਰਟਾਂ ਕਰਕੇ ਜਾਂ ਐਕਸਰੇ, ECG ਸਾਰਾ ਕਰਕੇ ਉਹਨਾਂ ਨੇ ਕਹਿਣਾ ਇਹਦੀ ਰਿਪੋਰਟਾਂ ਦੇ ਵਿੱਚ ਕੁਛ ਆ ਹੀ ਨਹੀਂ ਰਿਹਾ ਗਾ। ਸਾਨੂੰ ਬਹੁਤ ਦਵਾਈ ਖਾਧੀ ਪਰ ਉੱਥੋਂ ਵੀ ਸਾਨੂੰ ਕੋਈ ਫਰਕ ਨਹੀਂ ਪਿਆ ਗਾ। ਜਗਰਾਉਂ ਵੀ ਦਾਖਲ ਰੱਖੀ।
ਉੱਥੋਂ ਵੀ ਸਾਨੂੰ ਉਹਨੇ ਵੀ ਇਹ ਗੱਲ ਕਹੀ, ਕਹਿੰਦਾ ਵੀ ਇਹਨੂੰ ਕੋਈ ਫਰਕ ਨਹੀਂ ਪਿਆ। ਫਿਰ ਮੈਂ ਗਲੇ ਵਾਲੇ ਡਾਕਟਰ ਕੋਲੇ ਗਿਆ, ਗਲੇ ਵਾਲੇ ਡਾਕਟਰ ਨੂੰ ਦਿਖਾਇਆ ਜਗਰਾਵੀਂ ਕੱਚੇ ਮਾਲਕ ਰੋਡ 'ਤੇ, ਤੇ ਉਹਨਾਂ ਨੇ ਸਾਨੂੰ ਦੱਸਿਆ, ਕਹਿੰਦੇ ਵੀ ਇਹਦੇ ਜਿਹੜਾ ਗਲੇ ਦੀ ਇਹ ਪ੍ਰੋਬਲਮ ਆ ਨਾ, ਕਹਿੰਦੇ ਇਹਦੇ ਦਿਮਾਗ ਦੀਆਂ ਨਸਾਂ ਕਮਜ਼ੋਰ ਹੋ ਗਈਆਂ। ਫਿਰ ਸਾਨੂੰ ਉੱਥੋਂ ਪਿੰਡ ਦਾ ਸਿੱਧਵਾਂ ਕਲਾਂ ਡਾਕਟਰ ਸੀਗਾ, ਉਸਨੇ ਸਾਨੂੰ ਰਾਏ ਦਿੱਤੀ, ਕਹਿੰਦਾ ਵੀ ਤੁਸੀਂ ਉੱਥੇ ਮਨੁੱਖਤਾ ਦੀ ਸੇਵਾ ਦੇ ਵਿੱਚ ਲੈ ਕੇ ਜਾਓ, ਉੱਥੇ ਵੀ ਤੁਸੀਂ ਠੀਕ ਹੋ ਜਾਓਗੇ। ਕਿਉਂ ਅਸੀਂ ਜੀ ਦਿਹਾੜੀ ਜੋਤੇ ਵਾਲੇ ਬੰਦੇ ਹਾਂ, ਠੀਕ ਆ ਜੀ, ਉਹੀ ਕਮਾਉਣੀ ਉਹੀ ਖਾਣੀ ਆ। ਮੈਂ ਬਹੁਤ ਜਾਣੀ ਇੱਕ ਸਾਲ ਦੇ ਵਿੱਚ ਬਹੁਤ ਘੁੰਮ ਫਿਰ ਲਿਆ, ਜਾਣੀ ਕਿਤੋਂ ਸਾਡੀ ਦਵਾਈ ਇਹਨੂੰ ਆਰਾਮ ਨਹੀਂ ਆਏਗਾ। ਜਾਣੀ ਹੁਣ ਸਾਨੂੰ 3 ਕੁ ਮਹੀਨੇ ਹੋ ਗਏ, ਹੁਣ ਜਾਣੀ ਇਹ ਵਧੀਆ ਬੋਲਦੀ ਆ, ਵਧੀਆ ਸਾਰਾ ਕੁਝ ਕਰਦੀ ਆ। ਹੁਣ 3 ਮਹੀਨਿਆਂ ਤਾਂ ਹੋਏ ਆ ਸਾਨੂੰ ਦਵਾਈ ਨੂੰ ਇੱਥੋਂ, 3 ਮਹੀਨਿਆਂ ਤੋਂ ਪਹਿਲਾਂ ਪਹਿਲਾਂ ਹੀ ਇਹ ਬੋਲਣ ਲੱਗ ਗਈ ਹੈ।
ਕਿੰਨੇ ਮਹੀਨੇ ਤੋਂ ਤੁਹਾਡੀ ਦਵਾਈ ਚੱਲ ਰਹੀ ਇੱਥੋਂ?
ਠੀਕ ਹੈ, ਅਸੀਂ ਬਹੁਤ ਬਹੁਤ ਇਹ ਧੰਨਵਾਦ ਕਰਦੇ ਹਾਂ, ਮਹਾਰਾਜ ਅੱਗੇ ਸ਼ੁਕਰਾਨਾ ਕਰਦੇ ਹਾਂ, ਮਾਲਕਾ ਸਭ ਨੂੰ ਤੰਦਰੁਸਤੀ, ਜੋ ਵੀ ਇੱਥੇ ਭੈਣ ਭਾਈ ਆਉਂਦੇ ਆ ਸਭ ਨੂੰ ਸੁੱਖ ਸ਼ਾਂਤੀ ਨਾਲ ਕਰਕੇ ਭੇਜਣਾ ਘਰ।